ਆਪੋਜ਼ਿਟ ਸੈਕਸ ਪ੍ਰਤੀ ਅਟਰੈਕਟ ਹੋਣ ਦੀ ਇਹ adolescent age, teen age, adolescent age। ਪਰ ਮੈਂ ਸਮਝਦੀ ਹਾਂ ਕਿ 25-30 ਸਾਲ ਤੱਕ ਉਹ ਏਜ ਹੁੰਦੀ ਹੈ ਇੱਕ, ਖਾਸ ਤੌਰ ਤੇ ਇਹ 25-28 ਸਾਲ ਤੋਂ ਮੈਂ 30 ਲੈਂਦੀ ਹਾਂ। ਇੱਕ ਏਜ ਹੁੰਦੀ ਹੈ ਜਦੋਂ ਮਨ ਤਾਂ ਚੰਚਲ ਹੈ, ਮਨ ਨੇ ਸਮਝਣਾ ਨਹੀਂ।
ਬਿਲਕੁਲ।
ਜਿਹੜੇ ਬੰਦੇ ਨੇ ਵਰਗਲਾਉਣਾ, ਵਰਗਲਾਉਣਾ ਕਹਿੰਦੀ ਹਾਂ ਮੈਂ ਇਸ ਨੂੰ, ਵਰਗਲਾਉਣਾ, ਉਹ ਉਸ ਕੁੜੀ ਵੱਲ ਦੇਖਣਾ, ਉਸ ਨੂੰ ਉਹ ਐਪਰੀਸ਼ੀਏਟ ਕਰਨਾ, ਉਹਦੇ ਨਾਲ ਗੱਲਬਾਤ ਕਰਨੀ, ਫਿਰ ਉਹ ਗੱਲ ਅੱਗੇ ਵਧਾਉਣੀ, ਹੱਥ ਫੜਨਾ, ਉਹ ਤੋਂ ਅੱਗੇ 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 ਅੱਗੇ। ਕੁੜੀ ਦਾ ਪਿਘਰਨਾ, ਜਦੋਂ ਉਹਨੂੰ ਪਤਾ ਲੱਗ ਜਾਂਦਾ ਹੈ ਵੀ ਕੁੜੀ ਇਹ ਪਿਘਰ ਗਈ ਹੈ, ਉਹਨੂੰ ਕਹਿਣਾ ਮੈਂ ਤਾਂ ਤੈਨੂੰ ਬੜਾ ਮੁਹੱਬਤ ਕਰਦਾ, ਮੇਰੇ ਘਰ ਦਾ ਹਾਲ ਆਹ ਆ, ਮੇਰੀ ਵਾਈਫ ਨਾਲ ਮੇਰੀ ਨਹੀਂ ਬਣਦੀ। ਜਿਹੜੇ ਮੈਰਿਡ ਬੰਦੇ ਨੇ ਕਰਨੀ ਹੈ। ਜਾਂ ਕਈ ਜਿਹੜੇ ਕੁਆਰੇ ਮੁੰਡੇ ਨੇ, ਕੁੜੀਆਂ ਇਸੇ ਝਾਂਸੇ 'ਚ ਵੀ ਵਿਆਹ ਸਾਡਾ ਹੋਊਗਾ, ਮੁਹੱਬਤ ਕਰਦੇ ਆ, ਸਾਰੀ ਜ਼ਿੰਦਗੀ ਕੱਟਾਂਗੇ। ਕਈ ਵਾਰ ਕੀ ਹੁੰਦਾ ਹੈ ਕਿ ਬੱਚੇ ਬਿਲਕੁਲ ਸਿੰਸੀਅਰ ਹੁੰਦੇ ਨੇ, ਕੁੜੀ ਮੁੰਡਾ, ਵੀ ਅਸੀਂ ਮੈਰਿਜ ਤੱਕ ਜਾਣਾ ਹੀ ਜਾਣਾ ਆ, ਸਾਡੇ ਹਰ ਤਰ੍ਹਾਂ ਦੇ ਰਿਸ਼ਤੇ ਹੋ ਗਏ, ਕੋਈ ਗੱਲ ਨਹੀਂ, ਅਸੀਂ ਮੈਰਿਜ ਤੇ ਜਾਣਾ, ਮੈਰਿਜ ਤੱਕ।
ਜੀ।
ਮਾਪੇ ਨਹੀਂ ਮੰਨਦੇ, ਖਾਸ ਤੌਰ ਤੇ ਕੁੜੀ ਦੇ ਮਾਪੇ ਨਹੀਂ ਮੰਨਦੇ। ਉਸ ਵੇਲੇ ਕੀ ਹੁੰਦਾ? ਉਹਦਾ ਜਬਰੀ ਵਿਆਹ ਕਰਤਾ ਜਾਂਦਾ ਕੁੜੀ ਦਾ।
ਬਿਲਕੁਲ।
ਉਹ ਫਿਰ ਕੀ, ਇਸ ਤਰ੍ਹਾਂ ਨਾਲ ਕੀ ਹੋਇਆ, ਤਿੰਨ ਘਰ ਵਿਗੜ ਗਏ। ਕਿੰਨਾ ਕੁ ਚਿਰ, ਕਈ ਵਾਰੀ ਕੀ ਹੁੰਦਾ, ਹੁਣ ਮੈਂ ਦੂਸਰੀ ਗੱਲ, ਦੂਸਰਾ ਪਾਸਾ ਵੀ ਕਰਦੀ ਹਾਂ। ਜਿਹੜੀਆਂ ਕੁੜੀਆਂ, ਮੈਂ ਕੁੜੀਆਂ ਦੀ ਗੱਲ ਲੈ ਰਹੀ ਸਿਰਫ, ਜਿਹੜੀਆਂ ਕੁੜੀਆਂ ਐਕਸਪਲੋਇਟ ਹੋਈਆਂ ਹੁੰਦੀਆਂ ਨੇ ਹਰ ਤਰ੍ਹਾਂ ਨਾਲ, ਫਿਜ਼ੀਕਲੀ, ਮੈਂਟਲੀ, ਉਹ ਕੁੜੀਆਂ ਆਪਣੇ ਘਰਾਂ 'ਚ ਬੜੇ ਵਧੀਆ ਵੱਸਦੀਆਂ ਨੇ।
ਬਿਲਕੁਲ।
ਇਹਦਾ ਮਤਲਬ ਹੈ ਉਹਨਾਂ ਦਾ ਜ਼ਿਹਨੀ ਜਿਸਮ ਤੱਕ ਸੰਬੰਧ ਸੀ, ਜ਼ਿਹਨੀ ਤੌਰ ਤੇ ਉਸ ਬੰਦੇ ਨਾਲ ਜਿਸਮ ਤੌਰ ਤੇ ਲੱਗੇ ਜੁੜੀਆਂ ਹੋਈਆਂ ਸੀ, ਦੂਜਾ ਬੰਦਾ ਆਇਆ ਉਹਦੇ ਨਾਲ ਜਿਸਮ ਦੇ ਤੌਰ ਤੇ ਜੁੜ ਗਈਆਂ। ਇਹਦਾ ਮਤਲਬ ਆਮ ਤੌਰ ਤੇ ਅਸੀਂ ਸੁਣਨ ਨੂੰ ਮਿਲਦੇ ਹਾਂ ਬਈ ਆਮ ਤੌਰ ਤੇ ਕਿਹਾ ਜਾਂਦਾ ਇਹ, ਕਿਹਾ ਜਾਂਦਾ ਕਿ ਹੈਗਾ ਵੀ ਹੈ ਵੀ ਜਿਹੜੀਆਂ ਕੁੜੀਆਂ ਇਹੋ ਜਿਹੀਆਂ ਹੁੰਦੀਆਂ ਨੇ, ਰਿਲੇਸ਼ਨਸ ਵਿੱਚ ਰਹਿੰਦੀਆਂ ਨੇ, ਉਹ ਵਿਆਹ ਵੇਲੇ ਬਹੁਤ, ਵਿਆਹਾਂ ਦੇ ਉਹਦੇ ਬੜੀਆਂ ਕਾਮਯਾਬ ਰਹਿੰਦੀਆਂ ਨੇ।
ਮੁੰਡੇ ਜਿਹੜੇ ਨੇ ਉਹ ਜਿਹੜੇ ਨੇ ਵਿਆਹ ਨੂੰ ਘਰ ਵਾਲੀ ਨੂੰ ਤਾਂ ਸਮਝਦੇ ਨੇ ਵੀ ਠੀਕ ਹੈ, ਇਹ ਤਾਂ ਹੈਗੀ ਹੈ। ਲੇਕਿਨ ਸਾਰੇ ਮੁੰਡੇ ਇਦਾਂ ਦੇ ਨਹੀਂ ਹੁੰਦੇ।
ਬਿਲਕੁਲ।
ਕਈ ਇੰਨੇ ਸਿੰਸੀਅਰ ਹੁੰਦੇ ਨੇ, ਬਹੁਤ ਜ਼ਿਆਦਾ ਸਿੰਸੀਅਰ ਹੁੰਦੇ ਨੇ। ਕਿਤੇ ਬਦਕਿਸਮਤੀ ਨਾਲ ਉਸ ਕੁੜੀ ਨਾਲ ਵਿਆਹ ਨਾ ਹੋਵੇ, ਫਿਰ ਉਹ ਆਪਣਾ ਬਿਲਕੁਲ ਖਲ ਛੱਡ ਦਿੰਦੇ ਨੇ, ਪੇਰੈਂਟਸ ਨੂੰ ਕਹਿ ਦਿੰਦੇ ਨੇ ਵੀ ਤੁਸੀਂ ਜਿੱਥੇ ਮਰਜ਼ੀ ਵਿਆਹ ਕਰ ਲਓ, ਕੁੜੀ ਦੇਖ ਲਓ, ਕੋਈ ਨਹੀਂ।
ਬਿਲਕੁਲ।
ਠੀਕ ਹੈ। ਲੇਕਿਨ ਸਾਰੇ ਇਹ ਪੰਜ ਉਂਗਲਾਂ ਬਰਾਬਰ ਨਹੀਂ ਹੁੰਦੀਆਂ।
ਬਿਲਕੁਲ।
ਠੀਕ ਹੈ। ਹੁਣ ਜਿਹੜੇ ਮੈਂ ਸਮਝਦੀ ਹਾਂ ਕਿ ਇਹ ਜਿਹੇ ਰਿਸ਼ਤੇ ਜਿਹੜੇ ਨੇ ਉਹ ਤੋੜ ਨਿਭਣੇ ਚਾਹੀਦੇ ਨੇ ਜੇ ਤੁਸੀਂ ਬਣਾਏ ਨੇ। ਜੇ ਤੁਸੀਂ ਉਹ ਰਿਸ਼ਤੇ ਬਣਾ ਹੀ ਲਏ ਨੇ, ਫਿਰ ਉਹ ਤੋੜ ਨਿਭਣੇ ਚਾਹੀਦੇ ਨੇ।
ਬਿਲਕੁਲ।
ਨਹੀਂ ਉਹ ਰਿਸ਼ਤੇ ਬਣਾਓ ਹੀ ਨਾ। ਪਰ ਆ ਜਿਹੜਾ ਸਾਡਾ ਸਮਾਂ ਚੱਲ ਰਿਹਾ, ਮੈਂ ਫੇਰ ਗੱਲ ਕਰ ਰਹੀ ਹਾਂ ਕਿ ਅਸੀਂ ਵੈਸਟਰਨਾਈਜ਼ ਹੋਣ ਦੀ ਕੋਸ਼ਿਸ਼ ਕਰ ਰਹੇ ਹਾਂ, ਸਿਰਫ ਇਹ ਉੱਪਰ ਰਿਸ਼ਤੇ ਬਣਾਉਣ 'ਚ ਤੇ ਅਸੀਂ ਆਪਣੇ ਖਾਣ ਪੀਣ 'ਚ ਤੇ ਪਹਿਨਣ 'ਚ।
ਬਿਲਕੁਲ।
ਜ਼ਿੰਦਗੀ ਦੀ ਕੋਈ ਤਮੀਜ਼ ਅਸੀਂ ਨਹੀਂ ਸਿੱਖ ਰਹੇ।